ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਕਿ ਉਹਨਾਂ ਕੁੜੀਆਂ ਬਾਰੇ ਜਿਨ੍ਹਾਂ ਨੂੰ ਗਲਤ ਕਮੈਂਟ ਆਉਂਦੇ ਆ, ਜਿਹਦੇ ਵਿੱਚ ਪਹਿਲੇ ਨਾਮ ਤੇ ਮੈਨੂੰ ਲੱਗਦਾ ਲਿਸਟ 'ਚ ਮੇਰਾ ਨਾਮ ਹੀ ਆਉਂਦਾ ਹੋਊਗਾ। ਅੱਜ ਤੱਕ ਨਹੀਂ ਮੈਂ ਬੋਲੀ, ਪਹਿਲਾਂ ਜ਼ਰੂਰ ਮੈਂ ਸ਼ਾਰਟ ਲੈ ਕੇ ਪਾ ਦਿੰਦੀ ਸੀ, ਫਿਰ ਮੈਂ ਸੋਚਿਆ ਕਿ ਸ਼ਾਇਦ ਇਹਨਾਂ ਲੋਕਾਂ ਨੂੰ ਅਕਲ ਆ ਜੂਗੀ, ਇਹਨਾਂ ਨੂੰ ਰਿਪੋਰਟ ਕਰੋ ਤੇ ਇਹਨਾਂ ਨੂੰ ਡਿਲੀਟ ਕਰੋ। ਪਰ ਨਹੀਂ, ਜਿਹੜੀਆਂ ਕਹਿੰਦੇ ਕੁੱਤੇ ਦੀਆਂ ਪੂਛਾਂ ਹੁੰਦੀਆਂ ਨਾ, ਉਹ ਭਲਾ ਬਾਰਾਂ ਸਾਲ ਝਿੱਲੀ 'ਚ ਪਾ ਕੇ ਰੱਖ ਲਓ, ਉਹਨਾਂ ਨੇ ਸਿੱਧੀਆਂ ਨਹੀਂ ਹੋਣਾ। ਤੇ ਹੁਣ ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਓ, ਜਿਵੇਂ ਦਾ ਕਮੈਂਟ ਕਰੋਗੇ ਸ਼ਾਰਟ ਲੈ ਕੇ ਆਪਦੇ ਪੇਜ ਤੋਂ ਵੀ ਵਾਇਰਲ ਕਰੂੰਗੀ, ਤੇ ਜਿੱਦਾਂ ਦੀ ਖੂਹ ਦੇ ਵਿੱਚ ਇੱਟ ਮਾਰੋਗੇ ਤੇ ਉੱਦਾਂ ਦਾ ਤੁਹਾਨੂੰ ਆਵਾਜ਼ ਆਊਗੀ। ਓਏ ਸ਼ਰਮ ਕਰੋ, ਤੁਹਾਨੂੰ ਵੀ ਜਨਮ ਦੇਣ ਵਾਲੀਆਂ ਔਰਤਾਂ ਨਾ, ਤੁਹਾਨੂੰ ਵੀ ਜਨਮ ਕਿਸੇ ਮਾਂ ਨੇ ਹੀ ਦਿੱਤਾ, ਜਿਹੜਾ ਤੁਸੀਂ ਕਿਸੇ ਦੀ ਧੀ ਭੈਣ ਦਾ ਪਰਖਦੇ ਹੋ, ਤੁਹਾਡੀਆਂ ਮਾਵਾਂ ਭੈਣਾਂ ਦੇ ਆਪਦੇ ਸਾਰਾ ਕੁਛ। ਸੋ ਸ਼ਰਮ ਕਰ ਲਓ ਇਹਨਾਂ ਚੀਜ਼ਾਂ ਦੀ ਤੁਸੀਂ। ਬਹੁਤ ਮੈਨੂੰ ਦੁੱਖ ਹੁੰਦਾ ਕਿ ਇੱਕ ਪਾਸੇ ਅਸੀਂ ਉਹਨਾਂ ਕੁੜੀਆਂ ਨੂੰ ਟਰੋਲ ਕਰਦੇ ਹਾਂ, ਅਸੀਂ ਕਹਿੰਦੇ ਹਾਂਜੀ ਉਹਨਾਂ ਦਾ ਲਿਬਾਸ ਨਹੀਂ ਚੰਗਾ, ਉਹਨਾਂ ਦੀ ਲੈਂਗੁਏਜ ਨਹੀਂ ਚੰਗੀ, ਹੋਰ ਤੁਹਾਡੇ ਵਰਗਿਆਂ ਨੂੰ ਖੰਡ ਪਾਉਣੋਂ ਕੁੜੀਆਂ। ਆਹ ਕੁਛ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਵੀਡੀਓ ਪਾਈ ਮੈਂ ਉਹਨਾਂ ਬੱਚੀਆਂ ਦੀ ਜਿਨ੍ਹਾਂ ਦਾ ਬਾਪ ਉਹਨਾਂ ਨੂੰ ਛੱਡ ਕੇ ਚਲਾ ਗਿਆ। ਮੈਨੂੰ ਨਹੀਂ ਪਤਾ ਕੀ ਰੀਜ਼ਨ ਸੀਗਾ, ਮਾਂ ਦੇ ਵੱਲੋਂ ਦੱਸਣ ਦੇ ਮੁਤਾਬਕ ਪਤਾ ਲੱਗਾ ਵੀ ਉਹਨਾਂ ਦਾ ਪਿਓ ਕਿਸੇ ਦੇ ਨਾਲ ਲਿਵਿੰਗ ਸੀ, ਉਹਦੇ ਨਾਲ ਜਾ ਕੇ ਉਹਨੇ ਮੈਰਿਜ ਕਰਾ ਲਈ। ਤਿੰਨ ਬੱਚੀਆਂ, ਇੱਕ ਬਿਲਕੁਲ ਛੋਟੀ ਜੀ, ਦੋ ਬੱਚੀਆਂ ਵੱਡੀਆਂ, ਤਿੰਨੇ ਕਵੀਸ਼ਰੀ ਕਰਦੀਆਂ। ਉਹ ਇੱਧਰੋਂ ਕਪੂਰਥਲਾ ਵਾਲੀ ਸਾਈਡ ਤੋਂ ਭੈਣ ਹੋਰੀ ਆਏ ਤੇ ਆ ਕੇ ਉਹਨਾਂ ਨੇ ਕਿਹਾ ਵੀ ਭੈਣੇ ਸਾਡੀ ਵੀਡੀਓ ਜ਼ਰੂਰ ਪਾ, ਤੇ ਵੀਡੀਓ 'ਚ ਆਪਾਂ ਉਹਨਾਂ ਦਾ ਨੰਬਰ ਆ ਜਿਹੜਾ ਮੈਂਸ਼ਨ ਕੀਤਾ। ਕੁੜੀਆਂ ਨੇ ਬਾ ਕਮਾਲ ਕਮਿਸ਼ਰੀ ਕਵੀਸ਼ਰੀ ਗਾਈ, ਬਹੁਤ ਹੀ ਸੋਹਣੀ ਕਵੀਸ਼ਰੀ ਗਾਈ, ਪਰ ਦੁੱਖ ਤੇ ਅਫਸੋਸ ਦੀ ਗੱਲ, ਇੱਕ ਵੀ ਬੰਦੇ ਨੇ ਉਹਨਾਂ ਦੀ ਵੀਡੀਓ ਜਿਹੜੀ ਵਾਇਰਲ ਨਹੀਂ ਕੀਤੀ, ਇੱਕ ਨੇ ਵੀ ਸੁਣਨਾ ਜ਼ਰੂਰੀ ਨਹੀਂ ਸਮਝਿਆ। ਅੱਛਾ, ਫਿਰ ਅਸੀਂ ਕਹਿੰਦੇ ਕੁੜੀਆਂ ਲੱਜਰਤਾ ਬਣਾਉਂਦੀਆਂ ਨੇ, ਕੁੜੀਆਂ ਨੱਚਦੀਆਂ ਟੱਪਦੀਆਂ ਸਟੇਜਾਂ ਤੇ, ਜਦੋਂ ਸਾਡੀਆਂ ਅੱਖਾਂ ਨਾ ਉਹ ਚੀਜ਼ਾਂ ਵੇਖਣੀਆਂ ਪਸੰਦ ਕਰਦੀਆਂ, ਚੰਗੀਆਂ ਚੀਜ਼ਾਂ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ, ਚੰਗੀਆਂ ਚੀਜ਼ਾਂ ਅਸੀਂ ਵੇਂਹਦੇ ਨਹੀਂ, ਤੇ ਸੋ ਉਦੋਂ ਫਿਰ ਉੱਦਾਂ ਦੇ ਹੀ ਕੰਟੈਂਟ ਲੋਕ ਪਾਉਣ ਲੱਗ ਪੈਂਦੇ ਨੇ, ਕਿਉਂਕਿ ਅੱਜ ਕੱਲ੍ਹ ਪੈਸੇ ਵਾਲੀ ਦਾ ਖੇਡਦਾ, ਜਿਹਦੇ ਕੋਲੇ ਪੈਸਾ ਉਹਦੀ ਦੁਨੀਆ, ਜਿਹਦੇ ਕੋਲੇ ਪੈਸਾ ਨਹੀਂ, ਚਾਹੇ ਉਹ ਲੱਖ ਚੰਗੇ ਕੰਮ ਕਰ ਲੇ, ਲੱਖੋਂ ਬੰਦਾ ਚੰਗਾ ਹੋਵੇ, ਲੱਖੋਂ ਬੰਦਾ ਦੁਹਾਈ ਪਾ ਦੇ ਵੀ ਨਹੀਂ ਜੀ ਮੈਂ ਚੰਗਾ, ਮੈਂ ਸੱਚਾ, ਪਰ ਕੋਈ ਨਹੀਂ ਮੰਨਦਾ। ਜਿਹਦੇ ਕੋਲੇ ਪੈਸਾ, ਜਿਹਦੀ ਚਮਕ ਦਮਕ ਵੇਂਹਦੇ ਆ, ਉਹਦੇ ਮਗਰ ਸਾਰੀ ਦੁਨੀਆ ਲੱਗ ਕੇ ਤੁਰਦੀ। ਬਹੁਤ ਦੁੱਖ ਆ ਮੈਨੂੰ ਇਸ ਗੱਲ ਦਾ। ਉਸ ਤੋਂ ਬਾਅਦ ਇਸ ਵੀਡੀਓ ਦੇ ਵਿੱਚ ਇੱਕ ਨਵਾਂ ਮੋੜ ਆਉਂਦਾ। ਨਵਾਂ ਮੋੜ ਕੀ ਆਉਂਦਾ? ਮੈਨੂੰ ਕਿਸੇ ਵੱਲੋਂ ਇੱਕ ਵੀਡੀਓ ਦਾ ਸ਼ਾਰਟ ਸੈਂਡ ਕੀਤਾ ਜਾਂਦਾ, ਕਹਿੰਦੇ ਭੈਣੇ ਤੇਰੀ ਸੁਰਲੀਨ ਨੇ ਇੱਕ ਵੀਡੀਓ ਵਾਇਰਲ ਕੀਤੀ।
ਮੈਂ ਉਹ ਕੁੜੀ ਦੇ ਇੰਸਟਾਗ੍ਰਾਮ ਪੇਜ ਤੇ ਗਈ ਸੁਰਲੀਨ ਦੇ, ਮੈਂ ਜਾ ਕੇ ਦੇਖਿਆ, ਜਾ ਕੇ ਦੇਖ ਕੇ ਮੈਂ ਦੇਖਿਆ ਕਿ ਜਿਹੜੀਆਂ ਉਹ ਬੱਚੀਆਂ ਕਵਿਸ਼ਰੀ ਗਾ ਰਹੀਆਂ ਨਾ, ਉਹਨਾਂ ਕੁੜੀਆਂ ਦੀ ਵੀਡੀਓ ਆ ਜਿਹੜੀ ਉਹ ਸਰਲੀਨ ਕੁੜੀ ਵੱਲੋਂ ਵਾਇਰਲ ਕੀਤੀ ਗਈ, ਬਕਾਇਦਾ ਸਾਡਾ ਨਾਮ ਲੈ ਕੇ। ਅੱਛਾ, ਹੁਣ ਇੱਥੇ ਸਾਡੇ ਮੂੰਹ ਤੇ ਇੱਕ ਬੜੀ ਵੱਡੀ ਉਹ ਕੁੜੀ ਨੇ ਵੀਡੀਓ ਪਾ ਕੇ ਚਪੇੜ ਮਾਰੀ ਆ। ਨਾਲੇ ਉਹਨੇ ਕਿਹਾ, ਉਹ ਕਹਿੰਦੀ ਚਲੋ ਅਸੀਂ ਤਾਂ ਗੰਦੀਆਂ ਚੀਜ਼ਾਂ ਪ੍ਰਮੋਟ ਕਰਦੇ ਹਾਂ, ਜਾਂ ਸਾਨੂੰ ਤਾਂ ਤੁਸੀਂ ਕਹਿੰਦੇ ਤੁਸੀਂ ਸ਼ਾਰਟ ਕੱਪੜੇ ਪਾਉਂਦੇ ਆ, ਆਹ ਕਰਦੇ ਆ, ਉਹ ਕਰਦੇ ਆ, ਪਰ ਕਹਿੰਦੇ ਐਸ ਭੈਣ ਨੇ ਤਾਂ ਚੰਗੀ ਪਾਈ ਸੀ, ਆਹ ਧੀਆਂ ਤਾਂ ਚੰਗੀ ਕਵਿਸ਼ਰੀ ਗਾ ਰਹੀਆਂ, ਇਹਨਾਂ ਨੂੰ ਕਿੰਨਾ ਕੁ ਪ੍ਰਮੋਟ ਕੀਤਾ। ਉਹ ਸਾਡੇ ਮੂੰਹਾਂ ਤੇ ਇੱਕ ਬਹੁਤ ਵੱਡੀ ਚਪੇੜ ਵੱਜੀ ਆ। ਕਹਿਣ ਨੂੰ ਅਸੀਂ ਕਹੀ ਜਾਂਦੇ ਹਾਂ ਅਸੀਂ ਬਹੁਤ ਚੰਗੇ ਆ, ਬਹੁਤ ਸੱਚੇ ਸਵਿੱਤਰੇ ਆ। ਅੱਜ ਇੱਕ ਨੇ ਕਮੈਂਟ ਕੀਤਾ, ਕਹਿੰਦਾ ਜੀ ਲਿਖ ਲਿਖਣ ਦੇ ਵਿੱਚ ਗੱਲਾਂ ਕੁਛ ਹੋਰ ਹੁੰਦੀਆਂ ਨੇ, ਸਮਝਦਾਰੀ ਉਹਦੇ ਵਿੱਚ ਆ, ਅਸਲ ਸੱਚਾਈ ਆ ਡੇਰਾ ਵਾ। ਅੱਛਾ, ਡੇਰਿਆਂ 'ਚ ਕੀ ਕੁਛ ਹੋ ਰਿਹਾ ਅੱਜ, ਕਿੰਨਾ ਘਾਣ ਹੋ ਰਿਹਾ, ਕੋਈ ਬੋਲਦਾ ਉੱਥੇ? ਕਮੈਂਟ ਤੁਹਾਨੂੰ ਕੁੜੀਆਂ ਨੂੰ ਕਰਨੇ ਸੌਖੇ ਆ, ਜਾਓਗਾ ਜਾ ਕੇ ਡੇਰੇ ਵਾਲਿਆਂ ਦੇ ਗਲਾਂ 'ਚ ਪਾਓਗਾ ਹੱਥ? ਜਿੱਥੇ ਧੀਆਂ ਦਾ ਸ਼ੋਸ਼ਣ ਹੁੰਦਾ ਉੱਥੇ ਬੋਲਦੇ ਹੋ? ਕਮੈਂਟ ਤੁਸੀਂ ਕਰ ਸਕਦੇ ਮੇਰੇ ਵਰਗੀਆਂ ਕੁੜੀਆਂ ਤੇ, ਕਿਉਂਕਿ ਇੱਥੇ ਤੁਹਾਡੀ ਮਰਦਾਨਗੀ ਝਲਕ ਪੈਂਦੀ ਆ ਨਾ। ਮੁੰਡਾ ਗਾਲ ਕੱਢੇ ਤਾਂ ਜਾਇਜ਼ ਆ, ਕੁੜੀ ਗਾਲ ਕੱਢੇ ਤਾਂ ਕੁੜੀ ਕਰੈਕਟਰਲੈਸ ਆ, ਉਹ ਗਸਤੀ, ਉਹ ਫਲਾਨੀ ਆ, ਢੀਂਗੜੀ। ਇਹ ਚੀਜ਼ਾਂ ਮੈਨੂੰ ਲਿਖੀਆਂ ਗਈਆਂ, ਮੈਂ ਸਾਰੀਆਂ ਫੋਟੋ ਸਟੇਟ ਕਰਾ ਕੇ ਸਾਈਬਰ ਕ੍ਰਾਈਮ ਨੂੰ ਇੱਕ ਕਾਪੀ ਦਿੱਤੀ ਆ, ਦੂਜੀ ਕਾਪੀ ਆ ਮੇਰੇ ਕੋਲੇ। ਮੇਰੇ ਕੋਲੇ ਅਜੇ ਦੋ ਤਿੰਨ ਦਿਨ ਟਾਈਮ ਨਹੀਂ, ਉਹ ਕਾਪੀ ਮੈਂ ਪੂਰੀ ਵਾਇਰਲ ਕਰਨੀ ਆ, ਵੀਡੀਓ ਦੇ ਵਿੱਚ ਸਬੂਤ ਵਿਖਾਉਂਗੀ ਤੁਹਾਨੂੰ ਕਿ ਆਹ ਨਕਸ਼ਾ। ਫਿਰ ਜਦੋਂ ਸਾਡੇ 'ਚ ਤੇ ਤੁਸੀਂ ਨੱਚਣ ਗਾਉਣ ਵਾਲੀਆਂ ਕੁੜੀਆਂ 'ਚ ਕੋਈ ਫਰਕ ਹੀ ਨਹੀਂ ਸਮਝਿਆ, ਸਾਨੂੰ ਵੀ ਤੁਸੀਂ ਉਸ ਕੈਟਾਗਰੀ ਦੇ ਵਿੱਚ ਲਾ ਲਿਆ। ਅੱਛਾ, ਫਿਰ ਉਸ ਤੋਂ ਬਾਅਦ ਮੈਂ ਸਰਲੀਨ ਦੀ ਆਈਡੀ ਤੇ ਗਈ, ਆਈਡੀ ਦੇ ਵਿੱਚ ਉਹਦੇ ਬਾਪ ਦੀ ਇੱਕ ਪੋਸਟ ਪਾਈ ਹੋਈ ਸੀ, ਜਿਹਨੂੰ ਦੇਖ ਕੇ ਘੱਟੋ ਘੱਟ ਮੈਂ ਇੱਕ ਘੰਟਾ ਰੋਈ। ਚਾਹੇ ਕੁੜੀ ਨੱਚਣ ਵਾਲੀ ਆ, ਚਾਹੇ ਕੁੜੀ ਗਾਉਣ ਵਾਲੀ ਆ, ਚਾਹੇ ਕੁੜੀ, ਅੱਛਾ ਜੇ ਉਹ ਕੱਪੜੇ ਪਾਉਂਦੀ ਆ, ਉਹ ਕਿਸੇ ਕੰਪਨੀ ਦਾ ਬ੍ਰਾਂਡ ਆ ਜਿਹੜਾ ਉਹਦੀ ਮਸ਼ਹੂਰੀ ਕਰ ਰਹੀ ਆ, ਚਲੋ ਉਹ ਉਹਦੀ ਪਰਸਨਲ ਲਾਈਫ ਆ, ਮੈਂ ਕੁਛ ਨਹੀਂ ਕਹਿਣਾ, ਪਰ ਉਹਦੇ ਬਾਪ ਦੀ ਜਿਹੜੀ ਕੰਡੀਸ਼ਨ ਆ ਉਹ ਦੇਖ ਕੇ ਰੋਣਾ ਆਉਂਦਾ। ਉਹਦੀ ਉਸ ਧੀ ਦੀ ਬਾਪ ਦੀ ਜਗ੍ਹਾ ਤੇ ਮੇਰਾ ਬਾਪ ਹੁੰਦਾ ਜਾਂ ਤੁਹਾਡਾ ਬਾਪ ਹੁੰਦਾ, ਕੀ ਅਸੀਂ ਉਸ ਤਰ੍ਹਾਂ ਦੇ ਟਰੋਲ ਕਰਦੇ, ਉਸ ਤਰ੍ਹਾਂ ਦੀਆਂ ਅਸੀਂ ਵੀਡੀਓ ਬਣਾ ਬਣਾ ਕੇ ਪਾਉਂਦੇ? ਨਹੀਂ ਵੀਰੇ, ਜਿਹੜਾ ਆਪਦਾ ਘਰ ਚਲਾਉਂਦਾ ਨਾ ਉਸ ਬੰਦੇ ਨੂੰ ਪਤਾ ਹੁੰਦਾ। ਜ਼ਰੂਰੀ ਨਹੀਂ ਜਿਹੜੀ ਧੀ ਘਰ ਤੋਂ ਹੱਸ ਕੇ ਨਿਕਲਦੀ ਆ, ਚੌਂ ਬੰਦਿਆਂ ਸਿਰ ਉੱਚਾ ਕਰਕੇ ਜਾਂਦੀ, ਉਹਦੇ ਘਰ ਦੇ ਹਾਲਾਤ ਕਿੱਦਾਂ ਦੇ ਹੋਣਗੇ ਤੁਸੀਂ ਆ ਕੇ ਨਹੀਂ ਵੇਖਦੇ। ਤੇ ਜਿਹੜੀ ਕੁੜੀ ਆਪਦੇ ਘਰ ਦੇ ਹਾਲਾਤ ਬਿਆਨ ਕਰ ਦਿੰਦੀ ਆ, ਉਹ ਕੁੜੀ ਲਈ ਕੀ ਚੀਜ਼ ਬਚਦਾ? ਆਪਦਾ ਜਿਸਮ ਸਾਨੂੰ ਦੇ ਤੇ ਹਾਂ ਅਸੀਂ ਤੇਰਾ ਘਰ ਚਲਾਉਂਦੇ ਆ। ਇਹੋ ਜਿਹੀਆਂ ਕਰਤੂਤਾਂ ਲੋਕ ਕਰਦੇ ਆ, ਬਹੁਤ ਦੁੱਖ ਮੈਨੂੰ ਹੁੰਦਾ। ਮੈਂ ਨਾ ਘੱਟੋ ਘੱਟ ਮੈਨੂੰ ਲੱਗਦਾ ਮੈਂ ਇੱਕ ਸਾਲ ਤੋਂ ਇੱਕ ਸਾਲ ਤੋਂ ਮੈਨੂੰ ਨਾ ਇੱਕ ਦੋ ਵੀਰਾਂ ਨੇ ਕਿਹਾ, ਮੈਨੂੰ ਕਹਿੰਦੇ ਭੈਣੇ ਤੁਸੀਂ ਨਾ ਚੁੱਪ ਕਰਕੇ ਰਿਪੋਰਟ ਕਰ ਦਿਆ ਕਰੋ ਤੇ ਬਲੌਕ ਮਾਰ ਦਿਆ ਕਰੋ, ਇਹਨਾਂ ਗੰਦ ਲੋਕਾਂ ਦੇ ਮੂੰਹ ਲੱਗਣ ਦੀ ਲੋੜ ਨਹੀਂ। ਪਹਿਲਾਂ ਮੈਂ ਆਈਡੀਆਂ ਸ਼ੋਅ ਕਰ ਦਿੰਦੀ ਸੀ, ਸ਼ਾਰਟ ਲੈ ਕੇ ਮੈਂ ਉਹਨਾਂ ਦੇ ਪਾ ਦਿੰਦੀ ਸੀ। ਅੱਛਾ, ਜ਼ਿਆਦਾਤਰ ਕਮੈਂਟ ਪਤਾ ਕਿਹੜੇ ਕਰਦੇ? ਜਿਹੜੇ ਆਪਦੀ ਆਈਡੀ ਲੌਕ ਕੀਤੀ ਹੁੰਦੀ ਆ ਜਿਨ੍ਹਾਂ ਨੇ। ਚਲੋ ਮੈਂ ਉਹਨੂੰ ਮੈਂ ਕਿਹਾ ਚਲੋ ਚੰਗਾ ਸੁਝਾਅ, ਮੈਂ ਉੱਦਾਂ ਹੀ ਕਰਨ ਲੱਗ ਗਈ। ਪਰ ਹੈਰਾਨੀ ਦੀ ਗੱਲ ਆ, ਲੱਖ ਦੀ ਲਾਹਨਤ ਤੁਹਾਡੇ, ਲੱਖ ਦੀ ਲਾਹਨਤ ਉਹਨਾਂ ਲੋਕਾਂ ਦੇ। ਮੈਂ ਕਹਿੰਦੀ ਆ, ਸਭ ਤੋਂ ਪਹਿਲਾਂ ਜਦੋਂ ਤੁਸੀਂ ਕਿਸੇ ਦੀ ਧੀ ਨੂੰ ਕਮੈਂਟ ਕਰਦੇ ਆ ਨਾ, ਕਿਸੇ ਉਹਦੇ ਪਰਸਨਲ ਪਾਰਟ ਬਾਰੇ ਕਮੈਂਟ ਕਰਦੇ ਆ, ਪਹਿਲਾਂ ਇੱਕ ਦੇਖ ਲਿਓ, ਹੋਰ ਤੁਹਾਡੇ ਘਰ 'ਚ ਜਨਾਨੀ ਕੋਈ ਹੋਵੇ ਨਾ ਹੋਵੇ, ਤੁਹਾਨੂੰ ਜਨਮ ਦੇਣ ਵਾਲੀ ਮਾਂ ਤਾਂ ਹੈਗੀ ਹੈਗੀ। ਸਭ ਤੋਂ ਪਹਿਲਾਂ ਉਹਦੀ ਪਰਵਰਿਸ਼ ਤੇ ਸਵਾਲ ਉੱਠੂਗਾ, ਫਿਰ ਤੁਹਾਡੇ ਨਾਨਕ ਦਾਦਕ ਤੇ ਉੱਠੂਗਾ। ਤੇ ਹੁਣ ਮੈਂ ਤੁਹਾਨੂੰ ਦੱਸਤਾ ਵੀ ਜਿੱਦਾਂ ਦੀ ਖੂਹ ਦੇ ਵਿੱਚ ਇੱਟ ਮਾਰੋਗੇ ਨਾ, ਆਵਾਜ਼ ਹੁਣ ਉੱਦਾਂ ਦੀ ਆਊਗੀ। ਜੇ ਮੈਨੂੰ ਗਲਤ ਕਮੈਂਟ ਕਰਤਾ ਨਾ, ਤੇ ਆਪਦਾ ਸੋਚ ਸਮਝ ਕੇ ਕਰਿਆ ਜੇ, ਫਿਰ ਤੁਹਾਡੀਆਂ ਤਸੱਲੀਆਂ ਵੀ ਉਵੇਂ ਦੀਆਂ ਹੋਣਗੀਆਂ। ਲੱਖ ਲਾਹਨਤ ਆ ਤੁਹਾਡੀ। ਪਹਿਲੀ ਗੱਲ ਤਾਂ ਮੈਂ ਇੱਕ ਗੱਲ ਕਹਿੰਦੀ ਆ, ਚਾਹੇ ਕੋਈ ਕੁੜੀ ਗਲਤ ਆ, ਸਮਝਾਉਣ ਦੇ ਤਰੀਕੇ ਆ। ਜੇ ਕੋਈ ਕੁੜੀ ਗਲਤ ਆ ਨਾ, ਉਹਨੂੰ ਸਮਝਾਉਣ ਦੇ ਤਰੀਕੇ ਆ, ਉਹਨੂੰ ਕਿਹਾ ਜਾ ਸਕਦਾ। ਮੈਂ ਲੁਥਰਾ ਕੁੜੀ ਆ ਜਿਹੜੀ, ਉਹਦੇ ਤੇ ਵੀਡੀਓ ਪਾਈਆਂ, ਮੈਂ ਉਹਨੂੰ ਸਮਝਾਇਆ ਇੱਕ ਬੱਚਿਆਂ ਤਰ੍ਹਾਂ, ਇੱਕ ਪਿਆਰ ਦੀ ਤਰ੍ਹਾਂ। ਮੈਂ ਉਹ ਕੁੜੀ, ਮੇਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਪਈਆਂ, ਮੈਂ ਉਹਨੂੰ ਕਿਹਾ ਤੂੰ ਕਿੱਧਰ ਨੂੰ ਤੁਰ ਪਈ ਆ, ਕੀ ਹਾਲਾਤ ਕਰਦੀ। ਪਰ ਜਦੋਂ ਤੁਸੀਂ ਕਿਸੇ ਵੀ ਧੀ ਭੈਣ ਦੇ ਪਾਰਟਾਂ ਤੇ ਕਮੈਂਟ ਕਰਨ ਲੱਗ ਜਾਓਗੇ ਨਾ, ਤੇ ਉਦੋਂ ਉਹ ਤੁਹਾਨੂੰ ਭਲੀ ਨਹੀਂ ਕਰੂਗੀ। ਮੈਂ ਕਹਿੰਦੀ ਜੇ ਸਰਲੀਨ ਕੌਰ ਤੁਹਾਨੂੰ ਗਾਲਾਂ ਕੱਢ ਰਹੀ ਆ ਨਾ, ਜਦੋਂ ਮੈਂ ਆਪਦੀ ਆਈਡੀ ਖੋਲ੍ਹ ਕੇ, ਮੈਸੇਂਜਰ ਖੋਲ੍ਹ ਕੇ ਮੈਂ ਕਮੈਂਟ ਦੇਖੇ ਤੇ ਮੈਂ ਕਿਹਾ ਵੀ ਵਾਕਿਆ ਹੀ ਸੱਚੀਆਂ ਕੱਢਦੀ ਆ ਉਹ, ਸਾਡੇ ਤੋਂ ਕੱਢ ਨਹੀਂ ਹੁੰਦੀਆਂ। ਉਹ ਸਿੱਧੀ ਡਾਇਰੈਕਟਲੀ ਤੁਹਾਡੀ ਮਾਂ ਭੈਣ ਤਾਂ ਇੱਕ ਕਰਦੀ ਆ ਨਾ, ਤੁਹਾਡੀਆਂ ਅਕਲਾਂ ਤਾਂ ਟਿਕਾਣੇ ਲਿਆਉਂਦੀ ਆ ਨਾ ਉਹ। ਕੀ ਤੁਸੀਂ ਮਾੜਾ ਦੇਖਿਆ ਮੇਰਾ? ਮੇਰੇ 'ਚ ਇਹ ਗੁਨਾਹ ਕਿ ਮੈਂ ਆਪਦੇ ਦੋ ਬੱਚੇ ਲੈ ਕੇ ਆਪਦੇ ਮਾਂ ਪਿਓ ਦੇ ਘਰੇ ਬੈਠੀ ਹਾਂ, ਮੈਂ ਪਾਲ ਰਹੀ ਹਾਂ? ਮੇਰੇ 'ਚ ਇਹ ਗੁਨਾਹ ਕਿ ਮੈਂ ਹਾਂ ਥਾਂ ਥਾਂ ਮੂੰਹ ਨਹੀਂ ਮਾਰਿਆ ਕਿਤੇ? ਮੇਰੇ 'ਚ ਇਹ ਗੁਨਾਹ ਕਿ ਮੈਂ ਦੋ ਬੱਚੇ ਹੋਣ ਤੋਂ ਬਾਅਦ ਗਾਂਹ ਵਿਆਹ ਨਹੀਂ ਕਰਾਇਆ? ਇਹ ਗੁਨਾਹ ਮੇਰਾ ਕਿ ਮੈਂ ਪੰਜਾਬ ਦੀਆਂ ਧੀਆਂ ਨੂੰ ਇਹ ਇਹ ਸਿੱਖਿਆ ਦਿੰਦੀ ਹਾਂ ਕਿ ਨਹੀਂ, ਔਰਤ ਵੀ ਬੱਚੇ ਪਾਲ ਸਕਦੀ ਆ। ਮਾਂ ਭੱਠ ਝੋਕਣੀ ਵੀ ਔਲਾਦ ਨੂੰ ਲੋਝਦੀ ਆ ਤੇ ਪਾ ਪਾਟੇ ਖਾਂ ਵੀ ਛੱਡ ਜਾਂਦਾ। ਇਹ ਗੱਲ ਨੂੰ ਯਾਦ ਰੱਖਿਆ ਜੇ। ਬਹੁਤ ਚੰਦ ਵਿਰਲੇ ਮੇਰੇ ਉਹ ਭਰਾ ਹੋਣਗੇ ਜਿਨ੍ਹਾਂ ਨੇ ਆਪਦੀਆਂ ਘਰ ਵਾਲੀਆਂ ਮਰਨ ਤੋਂ ਬਾਅਦ ਆਪਦੇ ਬੱਚਿਆਂ ਲਈ ਜ਼ਿੰਦਗੀ ਲੇਖੇ ਲਾਤੀ। ਹੈਗੇ ਵੀ ਆ, ਜਿਹਦੇ ਵਿੱਚ ਮੈਂ ਕਹਿੰਦੀ ਆ ਕਿ ਜੈਤੋ ਤੋਂ ਆ ਵੀਰ ਜੀ ਗੁਰਭਜਨੀਕ ਜੈਲਦਾਰ, ਉਹਦੀ ਵਾਈਫ ਦੀ ਡੈਥ ਹੋ ਗਈ, ਕੈਨੇਡਾ ਦਾ ਉਹ ਸਿਟੀਜ਼ਨ ਆ, ਮੇਬੀ ਇੱਧਰ ਵੀ ਉਹ ਬਹੁਤ ਵਧੀਆ ਉਹਨਾਂ ਦਾ ਕੰਮ, ਪਰ ਉਹ ਬੰਦੇ ਨੇ ਆਪਦੀ ਜ਼ਿੰਦਗੀ ਆਪਦੇ ਬੱਚਿਆਂ ਦੇ ਲੇਖੇ ਲਾਈ ਆ। ਸਿਰਫ ਉਹ ਆਪਦੇ ਬੱਚਿਆਂ ਬਾਰੇ ਸੋਚਦਾ, ਹਰ ਇੱਕ ਧੀ ਭੈਣ ਦੀ ਇੱਜ਼ਤ ਕਰਦਾ, ਭੈਣ ਨੂੰ ਭੈਣ ਕਹਿੰਦਾ, ਧੀ ਨੂੰ ਧੀ ਕਹਿੰਦਾ। ਇਸ ਤਰ੍ਹਾਂ ਦੇ ਉਹਦੇ ਵਰਗੇ ਕਈ ਹੋਰ ਵੀਰ ਵੀ ਬਹੁਤ ਆ, ਪੰਜੇ ਉਂਗਲਾਂ ਬਰਾਬਰ ਨਹੀਂ, ਪਰ ਕਈ ਲੋਕ ਇਹੋ ਜਿਹੇ ਆ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦਾ ਜਿਉਣਾ ਦੁੱਭਰ ਕਰ ਰਹੇ ਆ। ਕੀ ਗੱਲ ਵੀ ਸੋਸ਼ਲ ਮੀਡੀਆ ਤੇ ਆਉਣਾ ਕੀ ਗੁਨਾਹ? ਕੋਈ ਗੁਨਾਹ? ਜਾਂ ਤਾਂ ਮੈਨੂੰ ਇਹ ਦੱਸ ਦਿਓ ਵੀ ਮੈਂ ਸੋਸ਼ਲ ਮੀਡੀਆ ਤੋਂ ਟਰਾਲੀਆਂ ਭਰ ਲਈਆਂ। ਮੇਰੇ ਘਰੇ ਆ ਜਾਓ, ਪਿੰਡ ਮੇਰਾ markhai ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਆ। ਮੇਰੇ ਘਰੇ ਆਣ ਕੇ ਮੇਰਾ ਫੋਨ ਚੈੱਕ ਕਰੋ, ਜੇ ਮੇਰੇ ਫੋਨ ਤੋਂ, ਮੇਰੀ ਫੇਸਬੁੱਕ ਤੋਂ ਪੈਸੇ ਆਉਂਦੇ ਹੋਏ, ਹਜ਼ਾਰਾਂ ਆਉਂਦੇ ਹੋਏ, ਲੱਖਾਂ ਆਉਂਦੇ ਹੋਏ, ਤੇ ਜਾਓ ਭਰੀ ਪੰਚਾਇਤ ਦੇ ਵਿੱਚ ਇੱਥੇ ਆਣ ਕੇ ਲਾਈਵ ਹੋ ਜਾ ਜੇ ਤੇ ਰਮਨਦੀਪ ਤੁਹਾਨੂੰ ਦੇਣਦਾਰ ਰਹੂਗੀ। ਲੱਖ ਲਾਹਨਤ ਤੁਹਾਡੇ। ਹਰ ਇੱਕ ਬੰਦੇ ਦੀ ਇੱਕ ਹੌਬੀ ਹੁੰਦੀ ਆ, ਹਰ ਇੱਕ ਬੰਦੇ ਦਾ ਇੱਕ ਸ਼ੌਂਕ ਹੁੰਦਾ, ਹਰ ਇੱਕ ਬੰਦੇ ਦੇ ਅੰਦਰ ਵਲਵਲੇ ਹੁੰਦੇ ਆ। ਕੋਈ ਆਪਦੇ ਜੀਵਨ ਸਾਥੀ ਨਾਲ ਆਪਦੇ ਦਿਲ ਦੀਆਂ ਗੱਲਾਂ ਕਰ ਲੈਂਦਾ, ਕੋਈ ਸਮਾਜ ਨੂੰ ਆਪਦਾ ਪਰਿਵਾਰ ਸਮਝ ਲੈਂਦਾ, ਆਪਦੇ ਬੱਚਿਆਂ ਨੂੰ ਆਪਦਾ ਪਰਿਵਾਰ ਸਮਝ ਲੈਂਦਾ। ਸੋਸ਼ਲ ਮੀਡੀਆ ਤੇ ਆਣ ਕੇ ਕੋਈ ਚੰਗੀ ਗੱਲ ਹੀ ਦੱਸੀ ਦੀ ਆ। ਕੱਲ੍ਹ ਇੱਕ ਵੀਰ ਦਾ ਫੋਨ ਆਇਆ ਕੈਨੇਡਾ ਤੋਂ, ਕਹਿੰਦਾ ਭੈਣੇ ਮੈਂ ਤੁਹਾਡੀਆਂ ਵੀਡੀਓ ਸੁਣਦਾ ਸੀ, ਕਹਿੰਦਾ ਤੁਹਾਡੀਆਂ ਵੀਡੀਓ ਨੇ ਮੇਰੀ ਜ਼ਿੰਦਗੀ ਬਦਲਤੀ। ਹੋ ਸਕਦਾ ਕਹਿੰਦਾ ਮੈਂ ਬਹੁਤ ਮਾੜੀ ਸੰਗਤ 'ਚ ਜਾਂਦਾ, ਮਨ ਨੂੰ ਬੜਾ ਸਕੂਨ ਮਿਲਿਆ ਵੀ ਜੇ ਹਜ਼ਾਰਾਂ ਲੱਖਾਂ ਲੋਕ ਜੁੜੇ ਆ, ਕੋਈ ਇੱਕ ਤਾਂ ਸੁਧਰਿਆ, ਕਿਸੇ ਮਾਂ ਦੀਆਂ ਆਂਦਰਾਂ ਨੇ ਤਾਂ ਮੈਨੂੰ ਸੀਸ ਦਿੱਤੀ ਆ ਜੇ ਉਹਦਾ ਪੁੱਤ ਸੁਧਰਿਆ, ਉਸ ਵੀਰ ਦੇ ਬੱਚਿਆਂ ਨੇ ਤਾਂ ਸੀਸ ਦਿੱਤੀ ਹੋਊ ਜਿਨ੍ਹਾਂ ਦਾ ਬਾਪ ਸੁਧਰਿਆ। ਪਤਾ ਨਹੀਂ ਇਹੋ ਜਿਹੇ ਕਿੰਨੇ ਕਾ। ਜੇ ਰਮਨਦੀਪ ਫੇਮ ਲੈਣਾ ਚਾਹਵੇ ਨਾ, ਜਿਹੜਾ ਵੀ ਰਮਨਦੀਪ ਦੇ ਘਰੇ ਆਉਂਦਾ ਆਪਦਾ ਫੈਸਲਾ ਕਰਾਉਣ, ਰਮਨਦੀਪ ਇੱਕ ਪਾਸੇ ਕੈਮਰਾ ਟੰਗ ਲਵੇ, ਲਾਈਵ ਹੋ ਜੇ, ਦੂਜੇ ਪਾਸੇ ਉਹਨਾਂ ਨਾਲ ਗੱਲਾਂ ਬਾਤਾਂ ਕਰੇ ਤਾਂ ਤੁਹਾਡੇ ਵਰਗੇ ਵੀ ਧੜਾ ਧੜ ਸ਼ੇਅਰ ਕਰਨਗੇ। ਸੋ ਇਹ ਮੇਰੀ ਪਰਸਨਲ ਲਾਈਫ ਆ। ਮੈਂ ਵੀਡੀਓ ਪਰਿਵਾਰ ਨੂੰ ਲੈ ਕੇ ਪਾਵਾਂ, ਮੈਂ ਸਮਾਜ ਨੂੰ ਲੈ ਕੇ ਪਾਵਾਂ, ਮੈਂ ਬੱਚਿਆਂ ਨੂੰ ਲੈ ਕੇ ਪਾਵਾਂ। ਨਹੀਂ ਵੀਡੀਓ ਚੰਗੀ ਲੱਗਦੀ, ਸਕਿੱਪ ਕਰੋ। ਹਰ ਇੱਕ ਕੁੜੀ ਦੀ ਅੱਜ ਤੋਂ ਬਾਅਦ ਜੇ ਤੁਸੀਂ ਕਿਸੇ ਵੀ ਧੀ ਨੂੰ ਟਰੋਲ ਕੀਤਾ ਜਾਂ ਕਿਸੇ ਵੀ ਧੀ ਤੇ ਗਲਤ ਕਮੈਂਟ ਕੀਤੇ ਤਾਂ ਉਹਦਾ ਮੈਂ ਡਟ ਕੇ ਵਿਰੋਧ ਕਰੂੰਗੀ। ਜੇ ਅਸੀਂ ਧੀਆਂ ਦੇ ਧੀਆਂ ਜੰਮ ਪਈਆਂ ਨਾ, ਅਸੀਂ ਕਿਹਾ ਨਹੀਂ ਸੀ ਰੱਬ ਨੂੰ ਵੀ ਸਾਨੂੰ ਵੀ ਔਰਤਾਂ ਬਣਾ ਕੇ ਭੇਜ, ਪਰ ਅਸੀਂ ਕਹਿੰਦੀਆਂ ਸਾਡੇ ਉਹ ਅਸੀਂ ਕਰ ਸਕਦੀਆਂ, ਤੁਸੀਂ ਮਰਦ ਹੋ ਕੇ ਨਹੀਂ ਕਰ ਸਕਦੇ। ਇੱਕ ਦਿਨ ਘਰ ਦਾ ਕੰਮ ਕਰਕੇ ਵਿਖਾ ਦਿਓ। ਇੱਕ ਆ ਚਾਰ ਕੁ ਲੱਗੇ ਹੁੰਦੇ ਆ ਕਹਿਣ ਤੇ ਵਿਹਲੜਾਂ ਜੀ, ਇਹਨਾਂ ਨੂੰ ਕੋਈ ਕੰਮ ਨਹੀਂ। ਹੋਰ ਕੰਮ ਤੁਹਾਡਾ ਪਿਓ ਕਰਕੇ ਜਾਂਦਾ ਮੇਰੇ ਘਰ ਦਾ? ਮੇਰੇ ਵੀ ਬੱਚੇ ਰੋਟੀ ਖਾਂਦੇ ਆ, ਢਿੱਡ ਮੇਰੇ ਵੀ ਲੱਗਾ।
ਸਫਾਈ ਪਸੰਦ ਮੈਂ ਵੀ ਆ। ਮੇਰੇ ਘਰੇ ਜਿਹੜੇ ਲੋਕ ਆਉਂਦੇ, ਉਹਨਾਂ ਨੂੰ ਪੁੱਛ ਕੇ ਵੇਖੋ, ਮੇਰੇ ਘਰੇ ਭੁੰਜੇ ਰੱਖ ਕੇ ਰੋਟੀ ਖਾ ਸਕਦੇ ਆ ਤੁਸੀਂ? ਜਿੱਦਾਂ ਦਾ ਵੀ ਮੇਰਾ ਘਰ ਆ, ਪਰ ਮੈਂ ਬਹੁਤ ਸਜਾ ਕੇ ਰੱਖਿਆ ਵਾ ਆਪਦਾ ਘਰ। ਮੇਰਾ ਕੰਮ ਤੁਸੀਂ ਨਹੀਂ ਕਰਕੇ ਜਾਂਦੇ, ਨਾ ਮੇਰੇ ਕੱਪੜੇ ਤੁਸੀਂ ਧੋ ਕੇ ਜਾਂਦੇ ਆ, ਨਾ ਮੇਰੇ ਬੱਚਿਆਂ ਨੂੰ ਰੋਟੀ ਲਾ ਕੇ ਦੇ ਕੇ ਜਾਂਦੇ ਆ, ਨਾ ਮੇਰੇ ਬੱਚਿਆਂ ਦੇ ਟਿਫਨ ਪੈਕ ਕਰਦੇ ਆ ਕੇ। ਮੈਂ ਆਪਦਾ ਕਰਦੀ ਆ ਤੇ ਖਾਂਦੀ ਆ। ਤੇ ਆਹ ਜਿਹੜਿਆਂ ਨੂੰ ਜ਼ਿਆਦਾ ਚੁੱਭਦੀਆਂ ਨਾ, ਅਕਸਰ ਮਿਰਚਾਂ ਉਹਨਾਂ ਨੂੰ ਹੀ ਲੱਗਦੀਆਂ ਜਿਨ੍ਹਾਂ ਨੂੰ ਇਹ ਲੱਗਦਾ ਕਿ ਇਹ ਵੀਡੀਓ ਖਮਣੀ ਸਾਡੇ ਤੇ ਹੀ ਪਈ ਆ। ਮੈਂ ਤਾਂ ਸਮਾਜ ਦੇ ਹਰ ਉਸ ਕੁਰੀਤੀ ਤੇ ਵੀਡੀਓ ਪਾਉਣੀ ਆ। ਤੇ ਕੁਛ ਸੋਚ ਸਮਝ ਕੇ ਅਕਲ ਨੂੰ ਹੱਥ ਮਾਰੋ। ਤੇ ਜੇ ਬਾਈ ਇੰਨੇ ਔਖੇ ਆ ਨਾ, ਤੁਹਾਨੂੰ ਲੱਗਦਾ ਵੀ ਮੈਂ ਵਿਹਲੀ ਕੱਲੀਆਂ ਵੀਡੀਓ ਪਾਉਣ ਤੇ ਆ ਜਾਂ ਹੋਰ ਕੁੜੀਆਂ ਕੱਲੀਆਂ ਵੀਡੀਓ ਪਾਉਣ ਤੇ ਆ, ਵੀਰੇ ਕੰਮ ਵਾਲੀ ਲਾ ਜਾਓ ਘਰੇ। ਤੁਹਾਡੇ ਕੋਲੇ ਡਿੱਗਦੇ ਪਏ ਆ। ਮੇਰਾ ਤਾਂ ਆਪਦੇ ਘਰ ਦਾ ਗੁਜ਼ਾਰਾ ਮਸਾਂ ਹੁੰਦਾ। ਮੈਨੂੰ ਤਾਂ ਪੰਤਾਲੀ ਸੌ ਮੇਰੀ ਪੈਨਸ਼ਨ ਆਉਂਦੀ ਆ ਤੇ ਮੈਂ ਤਾਂ ਉਹਨੂੰ ਘੱਟੋ ਘੱਟ ਪੰਜਾਹ ਹੀ ਥਾਈਂ ਵੰਡਣਾ ਹੁੰਦਾ। ਮੇਰੀ ਆਪਦੀ ਵੀ ਦਵਾਈ ਚੱਲਦੀ ਆ, ਕਦੇ ਕੋਈ ਬੱਚਾ ਵੀ ਢਿੱਲਾ ਮੱਸਾ, ਕਦੇ ਬੱਚਿਆਂ ਦੀ ਸਕੂਲ ਦੀ ਫੀਸ ਆ, ਕਦੇ ਵੈਨ ਦਾ ਖਰਚਾ, ਕਦੇ ਕਾਪੀ, ਕਦੇ ਪੈਨਸਲ। ਇਹ ਮੈਂ ਤੁਹਾਨੂੰ ਨਹੀਂ ਸੁਣਾ ਰਹੀ ਵੀ ਮੇਰੀ ਮਦਦ ਕਰੋ, ਇਹ ਮੈਂ ਦੱਸ ਰਹੀ ਆ ਵੀ ਹਰ ਇੱਕ ਬੰਦੇ ਦੀਆਂ ਆਪਦੀਆਂ ਲੋੜਾਂ ਨੇ। ਮੈਂ ਤਾਂ ਨਹੀਂ ਆਪਦੇ ਘਰੇ ਕੰਮ ਵਾਲੀ ਲਾ ਸਕਦੀ, ਜੇ ਤੁਸੀਂ ਲਾ ਸਕਦੇ ਆ ਤਾਂ ਦੱਸੋ। ਜਿਉਂਦੀ ਰਵੇ ਮੇਰੀ ਮਾਂ ਜਿਹੜੀ ਮੇਰੇ ਨਾਲ ਹੱਥ ਵਟਾਉਂਦੀ ਆ, ਜਿਉਂਦਾ ਰਵੇ ਮੇਰਾ ਪਿਓ ਜਿਹੜਾ ਮੇਰੇ ਨਾਲ ਕਰਾਉਂਦਾ, ਜਿਉਂਦੇ ਰਹਿਣ ਮੇਰੇ ਬੱਚੇ ਜਿਹੜੇ ਮੇਰੇ ਨਾਲ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜੇ ਨੇ, ਜਿਉਂਦਾ ਰਵੇ ਮੇਰਾ ਭਰਾ। ਤੇ ਜੇ ਬਾਹਲੇ ਔਖੇ ਸੌਖੇ ਹੋਏ ਨਾ ਤੇ ਹਿਸਾਬ ਲਾ ਲਿਓ ਆਪਦਾ।